ਲੈ ਕੰਮੋ ਆਟਾ।
ਰੱਖ ਦੇ ਸਰਦਾਰਾ।
ਖੰਡ ਲਿਆ ਕੇ ਦਿੰਦਾ, ਫੜ ਲਾ। ਇੱਕ ਤਾਂ ਸੋਟੀ ਉੱਥੇ ਰਹਿ ਗਈ, ਭੈਣ ਚੋਦ ਤੁਰਿਆ ਨਹੀਂ ਆਉਂਦਾ ਸੋਟੀ ਬਿਨਾਂ।
ਲੈ, ਪ੍ਰਮਾਤਮਾ ਦੀ ਵੱਡੀ ਸਾਰੀ ਉਮਰ ਕਰੇ ਵਿਚਾਰੇ ਦੀ।
ਦੇ ਦੀ ਵਿਚਾਰੀ ਨੂੰ 4 ਸੇਰ ਖੰਡ, ਲੰਘ ਜਾਣਗੇ ਇਹਦੇ 10 ਦਿਨ। ਲੈ ਕੰਮੋ, ਖੰਡ ਲੈ ਜਾ, ਤੇਰੇ 4 ਦਿਨ ਇਹਦੇ ਨਾਲ ਲੰਘ ਜਾਣਗੇ, ਇੰਨੇ ਮੀਂਹ ਹਟ ਜਾਊਗਾ।
ਹਾਂ, ਇਹ ਤਾਂ ਹੈ ਸਰਦਾਰਾ।
ਹੈਂ?
ਢੱਕਣ ਲਾ ਦੇ ਸਰਦਾਰਾ ਇਹ।
ਕੋਈ ਨੂਣ ਮਿਰਚ ਦਾ ਹੀ ਨਾ ਉਹ ਦੱਸ ਦੇ।
ਨਾ, ਕੋਈ ਨਾ ਸਰਦਾਰਾ, ਉਹ ਹੈਗਾ ਹਜੇ। ਲੈ ਵਿਚਾਰੇ ਸਰਦਾਰ ਦਾ, ਇਹ ਪਰਮਾਤਮਾ, ਮੈਂ ਕਹਿਨੀ ਆ, ਇਹਦਾ ਵਿਆਹ ਹੋ ਜੇ, ਇਹਦਾ ਪਰਿਵਾਰ ਵਧ ਜੇ, ਇਹਦੀ ਪੀੜ੍ਹੀ ਵਧ ਜੇ ਵਿਚਾਰੇ ਦੀ।
ਵਿਆਹ ਹੋ ਜੇ ਕੇਰਾਂ ਤੇਰੇ ਨਾਲ, ਫੇਰ ਤਾਂ ਸਿੱਧਾ ਤੁਰਨ ਲੱਗ ਜੂਗਾ।
ਢੱਕਣ ਦੇ ਦੇ ਸਰਦਾਰਾ।
ਢੱਕਣ ਤਾਂ ਲੈ ਜਾ, ਲੈ। ਢੱਕਣ ਮਾੜਾ ਜਿਹਾ ਟਾਈਟ ਹੀ ਲੱਗਦਾ ਇਹ।
ਕੋਈ ਨਹੀਂ ਸਰਦਾਰਾ, ਕੋਈ ਨਹੀਂ।
ਤੇਰੇ ਨਾਲ ਵਿਆਹ ਹੋ ਜੇ ਫੇਰ ਤਾਂ ਸਿੱਧਾ ਤੁਰਨ ਲੱਗ ਜੂ।
ਸਰਦਾਰਾ, ਜਿਹੜੀਆਂ ਤੇਰੇ ਦਿਲ 'ਚ ਨੇ, ਉਹ ਕਦੇ ਨਹੀਂ ਪੂਰੀਆਂ ਹੋਣੀਆਂ।
ਮੈਂ ਨਹੀਂ, ਮੇਰੀ
ਮੈਂ ਤੈਨੂੰ ਦੱਸੀ ਜਾਂਦੀ ਹਾਂ, ਸਾਡੇ ਕਬੀਲੇ ਵਾਲੇ ਐਂ ਵਿਆਹ ਨਹੀਂ ਕਰਦੇ।
ਫਿਰ ਤੂੰ ਐਂ ਕਰ।
ਰਹੀ ਗੱਲ ਪਿਓ ਮੋਹ ਮੁਹੱਬਤ ਦੀ, ਪਿਆਰ ਦੀ, ਜਿੰਨਾ ਚਿਰ ਮੇਰਾ ਵਿਆਹ ਨਹੀਂ ਹੁੰਦਾ, ਓਨਾ ਚਿਰ ਮੈਂ ਇੱਥੇ ਫੇਰੀ ਪਾਉਂਦੀ ਰਹੂੰਗੀ।
ਤੂੰ ਐਂ ਕਰਿਆ ਕਰ, ਤੂੰ ਰਹੀ ਇੱਥੇ ਜਾਇਆ ਕਰ, ਕਹਦੇ ਮੈਂ ਤਾਂ ਇੱਥੇ ਹੀ ਰਹੂੰਗੀ, ਤੰਬੂ ਆਪਦੀ ਕੱਲੀ ਤੰਬੂ ਗੱਡ ਲਾ।
ਸਰਦਾਰਾ, ਅਸੀਂ ਤੰਬੂਆਂ ਤੋਂ ਬਿਨਾਂ ਰਹਿ ਨਹੀਂ ਸਕਦੇ ਕੋਈ, ਅਸੀਂ ਇਹ ਨਹੀਂ ਕਰ ਸਕਦੇ ਵੀ ਅਸੀਂ ਘਰ ਲੈ ਕੇ ਬਹਿ ਜਾਈਏ, ਤੰਬੂਆਂ ਦੇ ਵਿੱਚ ਹੀ ਰਹਿਣਾ ਅਸੀਂ।
ਫਿਰ ਤੂੰ ਐਂ ਕਰੀਂ, ਮੋਬਾਈਲ ਲੈ ਕੇ ਦਿੰਦਾ ਤੈਨੂੰ ਮੈਂ।
ਹਾਂ ਸਰਦਾਰਾ।
ਜਿਹੜੇ ਪਿੰਡ ਜਾਇਆ ਕਰੇਂਗੀ, ਮੈਨੂੰ ਐਂ ਦੱਸ ਦਿਆ ਕਰੀਂ ਵੀ ਅੱਜ ਫਲਾਣੇ ਪਿੰਡ ਬੈਠੀ ਆਂ ਅਸੀਂ।
ਠੀਕ ਆ ਸਰਦਾਰਾ।
ਫਿਰ ਮੈਂ ਗੱਡੀ ਲੈ ਕੇ ਤੈਨੂੰ ਦੇਖ ਆਇਆ ਕਰੂੰ ਉਸੇ ਬਹਾਨੇ ਨਾਲ।
ਹਾਂ ਸਰਦਾਰਾ, ਗੱਡੀ ਲੈ ਕੇ ਤੂੰ ਆ ਜਾਇਆ ਕਰੀਂ, ਉੱਥੇ ਦੇਖ ਆਇਆ ਕਰੀਂ। ਕਈ ਵਾਰੀ ਸਾਡੇ ਕੀ ਹੁੰਦਾ ਨਾ, ਤੁਰ ਕੇ ਐਡੀ ਦੂਰ ਫੇਰੀ ਪਾਉਣ ਨਹੀਂ ਆਇਆ ਜਾਂਦਾ।
ਗੱਡੀ ਦੇਖ ਕੇ ਲੈ ਪਰਾਂ ਪਿੰਡ ਪੁੰਡ ਚ ਦੱਸ ਦਿਆ ਕਰੀਂ ਮੈਨੂੰ ਵੀ ਅੱਜ ਫਲਾਣੇ ਪਿੰਡ ਜਾਊਂਗੀ।
ਠੀਕ ਆ ਸਰਦਾਰਾ।
ਉਧਰ ਚੜ੍ਹਾ ਲਿਆਇਆ ਕਰੂੰ ਮੈਂ ਤੈਨੂੰ।
ਠੀਕ ਆ, ਠੀਕ ਆ ਸਰਦਾਰਾ।
ਨਾਲੇ ਲੀੜਾ ਕੱਪੜਾ ਦਵਾ ਦਿਆ ਕਰੂੰ ਕੋਈ।
ਕੋਈ ਗੱਲ ਨਹੀਂ ਸਰਦਾਰਾ, ਕੋਈ ਗੱਲ ਨਹੀਂ।
ਨਾਲੇ ਤੇਰੇ ਨਾਲ ਪਿਆਰ ਮੁਹੱਬਤ ਦੀਆਂ ਗੱਲਾਂ ਕਰ ਲਿਆ ਕਰੂੰਗਾ।
ਠੀਕ ਆ ਸਰਦਾਰਾ, ਠੀਕ ਆ, ਕੋਈ ਨਾ।
ਹੈਂ?
ਠੀਕ ਆ, ਠੀਕ ਆ ਸਰਦਾਰਾ।
ਤੇ ਤੂੰ ਐਂ ਕਰੀਂ।
ਹਾਂ ਸਰਦਾਰਾ।
ਤੇ
ਸਰਦਾਰਾ, ਰਹਿਣ ਦੇ, ਤੂੰ ਪਹਿਲਾਂ ਵੀ ਮੈਨੂੰ 3000 ਰੁਪਏ ਦਿੱਤਾ, ਉਹੀ ਨਹੀਂ ਅਜੇ ਮੈਂ ਕੱਪੜੇ ਲਿਆਂਦੇ।
ਗੱਲ ਲੱਗਾ ਸੁਣ ਤਾਂ ਲਿਆ ਕਰ, ਐਂ ਕਿਉਂ ਕਰਦੀ ਆਂ ਕੰਮ?
ਹਾਂ ਸਰਦਾਰਾ।
ਤੂੰ ਐਂ ਕਰੀ, ਆ ਲੈ ਰੱਖ ਕੋਲੇ।
ਨਹੀਂ ਸਰਦਾਰਾ।
ਮੇਰੀ ਗੱਲ ਤਾਂ
ਮੇਰੀ ਗੱਲ ਸੁਣ, ਤੂੰ ਬਹੁਤ ਕਰੀ ਜਾਂਦਾ ਮੇਰੇ ਵਾਸਤੇ।
ਉਹ ਮੇਰੀ ਗੱਲ ਤਾਂ ਇਹ ਤਾਂ ਮੈਂ ਆਪਦੇ ਪਿਆਰ ਨਾਲ ਦਿੰਨਾ।
ਵੀ ਇਹਨਾਂ ਦਾ ਕੋਈ ਕਰਦਾ ਨਹੀਂ।
ਇਹ ਤੂੰ ਨੂਣ ਮਿਰਚ ਕੋਈ ਚੀਜ਼ ਦੀ ਤੈਨੂੰ ਲੋੜ ਪਵੇ, ਲੈ ਲਈ ਤੂੰ।
ਕੋਈ ਨਹੀਂ ਸਰਦਾਰਾ।
ਤੇ ਇੱਕ ਆਹ, ਮੇਰੇ ਤਾਂ ਹੁਣ ਕੋਈ ਕੰਮ ਨਹੀਂ ਹੈ।
ਕੀ ਸਰਦਾਰਾ?
ਆਹਾ।
ਨਹੀਂ ਸਰਦਾਰਾ, ਇਹ ਨਹੀਂ ਮੈਂ ਲੈ ਸਕਦੀ।
ਨਾ ਨਾ।
ਨਹੀਂ, ਨਹੀਂ ਸਰਦਾਰਾ, ਨਹੀਂ, ਇਹ ਨਹੀਂ ਮੈਂ ਲੈ ਸਕਦੀ। ਸਿਉਣਾ ਪਾ ਕੇ ਨਹੀਂ ਅਸੀਂ ਫਿਰਦੇ ਹੁੰਦੇ ਫੇਰੀ ਪਾਉਣ।
ਮੈਨੂੰ ਤਾਂ ਕੁਛ ਮਰਜ਼ੀ ਕਰੀਂ।
ਤੈਨੂੰ ਪਤਾ ਸਰਦਾਰਾ, ਜ਼ਮਾਨਾ ਬਹੁਤ ਮਾੜਾ ਹੈ। ਇਹ ਤੂੰ ਆਪਦੀ ਸਰਦਾਰਨੀ ਵਾਸਤੇ ਬਣਵਾਏ ਨੇ, ਸਰਦਾਰਨੀ ਵਾਸਤੇ ਰੱਖ।
ਮੇਰੀ ਤਾਂ ਸਰਦਾਰਨੀ ਵੀ ਤੂੰ ਆ, ਸਾਰਾ ਕੁਛ ਤੂੰ ਹੀ ਆ। ਹੁਣ ਆ ਚੱਕ ਉਹਦਾ ਸਾਂਭ।
ਨਹੀਂ ਸਰਦਾਰਾ, ਇਹ ਨਹੀਂ ਮੈਂ ਲੈ ਸਕਦੀ ਸਰਦਾਰਾ।
ਤੈਨੂੰ ਮੇਰੀ ਸਹੁੰ ਲੱਗਿਆ, ਚੱਕ ਪਾਉਣੇ, ਯਾਦ ਤਾਂ ਕਰ ਲਿਆ ਕਰੇਂਗੀ।
ਸਰਦਾਰਾ, ਇਹ ਚੀਜ਼ਾਂ ਤੂੰ ਨਾ ਕਰ।
ਜੇ ਕਿਤੇ ਦੂਰ ਵਗ ਗਈ, ਯਾਦ ਤਾਂ ਕਰ ਲਿਆ ਕਰੇਂਗੀ।
ਕੋਈ ਨਾ ਸਰਦਾਰਾ, ਤੇਰੇ ਤਾਂ ਅੱਖਾਂ 'ਚ ਹੰਝੂ ਆ ਗਏ। ਕੋਈ ਗੱਲ ਨਹੀਂ, ਮੈਂ ਫੇਰ ਵੀ ਤੈਨੂੰ ਯਾਦ ਕਰ ਲਿਆ ਕਰੂੰਗੀ, ਕੋਈ ਗੱਲ।
ਨਾ ਨਾ, ਮੈਂ ਨਹੀਂ ਯਾਦ, ਜੇ ਕਿਤੇ ਬਾਹਲੀ ਦੂਰ ਵਿਛੜ ਗਏ ਆਪਾਂ, ਕਿਤੇ ਯਾਦ ਆ ਬਹਿ ਕੇ ਕਰ ਲਿਆ ਕਰੇਂਗੀ ਵੀ ਹਾਂ ਹੈਗਾ ਜੀ ਸਰਦਾਰ।
ਸਰਦਾਰਾ, ਇਹ ਤੂੰ ਐਡੇ ਐਡੇ ਮੇਰੇ ਤੇ ਕਿਉਂ ਪਾਰ ਕਰੀ ਜਾਂਦਾ? ਕਿਉਂ ਮੈਨੂੰ ਕਰਜ਼ਦਾਰ ਬਣਾਈ ਜਾਂਦਾ ਆਪਦੀ?
ਨਾ ਨਾ, ਫਿਰ ਪਤਾ ਤਾਂ ਹੀ ਲੱਗਦਾ ਮੋਹ ਪਿਆਰ ਦਾ। ਜਦੋਂ ਤੇਰੀਆਂ, ਜਦੋਂ ਕਿਤੇ ਦੂਰ ਵਗ ਗਈ ਤੂੰ, ਜਦੋਂ ਤੇਰੀਆਂ ਅੱਖਾਂ ਚੋਂ ਹੰਝੂ ਆਏ, ਆਪੀ ਆਪ ਹੀ ਆਵੇਂਗੀ ਦੌੜੀ ਦੌੜੀ।
ਸਰਦਾਰਾ, ਮੈਂ ਆਹ ਚੀਜ਼ਾਂ ਨਹੀਂ ਲੈਣ ਆਈ।
ਨਾ ਨਾ, ਮੈਂ ਤਾਂ
ਮੈਨੂੰ ਆਹ ਆਟਾ ਊਟਾ ਪਾ ਦੇਣਾ ਤੂੰ, ਬਹੁਤ ਹੈ।
ਨਾ ਨਾ, ਮੈਂ ਤਾਂ ਤੇਰੇ ਵਾਸਤੇ ਹੀ ਬਣਾਈਆਂ ਸੀ ਮੈਂ, ਤੂੰ ਰੱਖ ਬਸ ਇਹਨਾਂ ਨੂੰ।
ਸਰਦਾਰਾ, ਆਹ ਤਾਂ ਤੂੰ ਬਾਹਲਾ ਵੱਡਾ ਮੇਰੇ ਤੇ ਉਹ ਕਰੀ ਜਾਂਦਾ। ਇੰਨੇ ਜੋਗੀ ਹੈ ਹੀ ਨਹੀਂ ਸਰਦਾਰਾ, ਜਿੰਨਾ ਤੂੰ ਮੇਰਾ ਸਤਿਕਾਰ ਕਰੀ ਜਾਂਦਾ, ਮੇਰਾ ਮਾਣ ਕਰੀ ਜਾਂਦਾ।
ਮੇਰੀ ਕੰਮੋਂ, ਤੂੰ ਰੱਖ ਆ ਕੋਲੇ। ਜੇ ਦੂਰ ਹੋਵੇਂ ਕਿਤੇ ਖੋਲ ਕੇ ਦੇਖ ਲਿਆ ਕਰੇਂਗੀ ਡੱਬੀ ਵੀ ਹਾਂ ਸਰਦਾਰ ਹੈਗਾ ਸੀ।
ਕੋਈ ਗੱਲ ਨਹੀਂ ਸਰਦਾਰਾ, ਜੇ ਤੂੰ ਕਹਿਣਾ ਤਾਂ ਮੈਂ ਰੱਖ ਲੈਨੀ ਆ, ਪਰ ਮੈਨੂੰ ਵੀ ਉਹ ਚੀਜ਼ ਦਾ ਨਾ, ਜਿਹੜੀ ਚੀਜ਼ ਤੋਂ ਮੈਂ ਦੂਰ ਹੁੰਨੀ ਆ, ਪਰ ਉਹ ਚੀਜ਼ ਤੂੰ ਆਪਦੇ ਨੇੜੇ ਮੈਨੂੰ ਕਰਨਾ ਚਾਹੁੰਦਾ ਹੈ। ਇਹ ਚੀਜ਼ਾਂ ਮੈਨੂੰ ਨੇੜੇ ਖਿੱਚ ਲਿਆਉਣੀਆਂ ਸਰਦਾਰਾ ਤੇਰੇ।
ਆਪੇ ਆਵੇਂਗੀ ਨੇੜੇ ਫਿਰ, ਜਦੋਂ ਜ਼ਿਆਦਾ ਅੱਖਾਂ ਤੋਂ ਹੰਝੂ ਆਇਆ ਕਰਨਗੇ।
ਕੋਈ ਗੱਲ ਨਹੀਂ ਸਰਦਾਰਾ, ਮੈਂ ਜਾਨੀ ਹਾਂ ਹੁਣ, ਚੱਲੀ ਹਾਂ ਸਰਦਾਰਾ ਮੈਂ।
ਜਾਨੀ ਆ?
ਹਾਂ ਸਰਦਾਰਾ।
ਜੀ ਨਹੀਂ ਕਰਦਾ ਮੇਰਾ ਤਾਂ ਭੇਜਣ ਨੂੰ।
ਸਰਦਾਰਾ, ਹੁਣ ਮੈਂ ਇੱਥੇ ਤਾਂ ਰਹਿ ਨਹੀਂ ਸਕਦੀ, ਤੇਰੇ ਕੋਲ ਤਾਂ ਹੁਣ ਮੈਂ ਰਹਿ ਨਹੀਂ ਸਕਦੀ। ਤੈਨੂੰ ਪਤਾ ਲੋਕ ਗੱਲਾਂ ਬਣਾ ਲੈਂਦੇ ਨੇ।
ਗੱਲਾਂ ਕੀ ਲੋਕ, ਮੈਂ ਤਾਂ ਕਹੂੰ ਮੈਂ ਤਾਂ ਵਿਆਹ ਕਰਾ ਲਿਆ, ਮੈਂ ਤਾਂ ਗੱਜ ਵੱਜ ਕੇ ਵਿਆਹ ਕਰਾਊਂ ਤੇਰੇ ਨਾਲ।
ਸਰਦਾਰਾ, ਬਹੁਤ ਫੀਲਿੰਗਾਂ ਲਈ ਫਿਰਦਾ ਦਿਲ ਦੇ ਵਿੱਚ।
ਗੱਜ ਵੱਜ ਕੇ ਵਿਆਹ ਕਰਾਊਂ। ਤੂੰ ਐਂ ਕਰ ਫਿਰ ਕੰਮੋ।
ਹਾਂ ਸਰਦਾਰਾ।
ਤੂੰ ਮੇਰਾ ਫੋਨ ਲੈ ਜਾ, ਮੈਂ ਨਵਾਂ ਲਿਆਉਂਗਾ।
ਨਹੀਂ ਸਰਦਾਰਾ, ਇਦੋਂ ਵੱਧ ਮੈਂ ਕੁਝ ਨਹੀਂ ਲੈ ਕੇ ਜਾਣਾ।
ਖੜ ਜਾ, ਖੜ ਜਾ।
ਨਹੀਂ, ਮੈਂ ਚੱਲੀ ਆ ਸਰਦਾਰਾ।
ਖੜ ਜਾ ਹੋ ਗਿਆ।
ਕੀ ਕਰਾਂ, ਸਰਦਾਰ ਤਾਂ ਮੇਰੇ ਹੱਥ ਧੋ ਕੇ ਮਗਰ ਪੈ ਗਿਆ। ਹੁਣ ਮੈਂ ਸਰਦਾਰ ਤੋਂ ਕਿਵੇਂ ਖਹਿੜਾ ਛਡਾਵਾਂ? ਵਿਚਾਰਾ ਮੇਰੇ ਤੇ ਇੰਨਾ ਵਿਸ਼ਵਾਸ ਕਰੀ ਬੈਠਾ, ਟੂਮਾਂ ਵੀ ਮੈਨੂੰ ਦੇਤੀਆਂ ਆਪਦੀ ਸਰਦਾਰਨੀ ਦੀਆਂ।
ਆ ਲੈ, ਇਹ ਸਾਲ ਭਰ ਤਾਂ ਚਾਰਜਰ ਕਰਾਇਆ ਹੋਇਆ ਗਾ, ਸਾਲ ਭਰ ਚੱਲੂਗਾ।
ਸਰਦਾਰਾ, ਇਹ ਚੀਜ਼ਾਂ ਤੂੰ ਰੱਖ, ਮੈਨੂੰ ਇਹ ਚੀਜ਼ਾਂ ਦੀ ਲੋੜ ਨਹੀਂ ਹੈਗੀ।
ਮੈਨੂੰ ਲੋੜ ਆ।
ਪਿਆਰ ਮੁਹੱਬਤ ਦੇ ਵਿੱਚ ਇਹ ਚੀਜ਼ਾਂ ਜੇ ਹੁੰਦੀਆਂ ਨੇ, ਇਹ ਚੀਜ਼ਾਂ ਨਹੀਂ ਚਾਹੀਦੀਆਂ ਹੁੰਦੀਆਂ।
ਫਿਰ ਮੈਨੂੰ ਲੋੜ ਆ, ਮੈਂ ਗੱਲਾਂ ਬਾਤਾਂ, ਮੇਰਾ ਜੀ ਲੱਗਦਾ ਤੇਰੇ ਬਿਨਾਂ। ਆਹ ਲੈ ਚਾਰਜ ਇਹਦਾ।
ਸਰਦਾਰਾ, ਜੇ ਮੈਨੂੰ ਇੰਨਾ ਪਤਾ ਹੁੰਦਾ ਤਾਂ ਇੰਨਾ ਕੁਝ ਕਰਨਾ, ਮੈਂ ਆਉਣਾ ਹੀ ਨਹੀਂ ਸੀ। ਤੂੰ ਸਰਦਾਰਾ ਰੱਖ ਲੈ ਇਹ ਚੀਜ਼ਾਂ, ਇਹ ਚੀਜ਼ਾਂ ਮੇਰੇ ਕੰਮ ਦੀਆਂ ਨਹੀਂ ਹੈਗੀਆਂ, ਇਹ ਤੇਰੇ ਕੰਮ ਦੀਆਂ।
ਓਏ ਮੇਰੇ ਕੰਮ ਦੀਆਂ।
ਨਹੀਂ ਸਰਦਾਰਾ, ਮੈਂ ਕੀ ਕਰਨਾ ਇੰਨੇ ਕਾਸੇ ਦਾ? ਮੇਰੇ ਨਾਲੇ ਮੈਨੂੰ ਘਰੋਂ ਮੇਰੇ ਕਬੀਲੇ ਵਾਲੇ ਲੜਨਗੇ ਸਰਦਾਰਾ।
ਉਹ ਨਹੀਂ ਲੜਦੇ, ਪੁਰਾਂ ਹੋ ਜਾ ਮਾੜੀ।
ਸਰਦਾਰਾ, ਫੋਟੋਆਂ ਨਾ ਖਿੱਚ, ਚੱਲ।
ਉਹ ਇਹ ਤਾਂ ਤੇਰੇ ਕੋਲ ਹੀ ਰਹਿਣਗੀਆਂ, ਦੇਖ।
ਹਾਂ।
ਕਿੰਨੀ ਘੈਂਟ ਫੋਟੋ ਆਈ ਆ, ਦੇਖ।
ਹਾਂ ਸਰਦਾਰਾ।
ਦੇਖ।
ਚੱਲ ਕੋਈ ਗੱਲ ਨਹੀਂ ਸਰਦਾਰਾ, ਤੂੰ ਆਪਦੇ ਕੋਲੇ ਰੱਖ।
ਨਾ, ਨਾ।
ਦੇਖ ਲਿਆ ਕਰੀਂ ਮੈਨੂੰ ਕਦੇ, ਮੇਰੀ ਫੋਟੋ ਦੇਖ ਲਿਆ ਕਰੀਂ।
ਮੈਂ ਤਾਂ ਕਰ ਲਾ ਲਈਆਂ ਤੇਰੀਆਂ ਦੋ ਚਾਰ ਫੋਟੋਆਂ ਹੈਗੀਆਂ ਨੇ ਮੇਰੇ ਕੋਲ ਤਾਂ ਦੂਜੇ ਮੋਬਾਈਲ 'ਚ।
ਕੋਈ ਨਾ ਸਰਦਾਰਾ, ਤੂੰ ਇਹ ਵੀ ਰੱਖ ਫੋਨ ਆਪਦਾ।
ਉਹ ਮੈਂ ਕਿਹਾ ਰੱਖ।
ਮੈਨੂੰ ਜਿੱਦੇ ਲੋੜ ਪਈ ਮੈਂ ਤੈਨੂੰ ਆਪੇ ਕਹਿ ਦਾਂਗੀ ਮੈਨੂੰ
ਉਹ ਫਿਰ ਮੈਂ ਤੈਨੂੰ ਫੋਨ ਤਾਂ ਕਰ ਤਾਂ ਲਿਆ ਕਰੂੰ, ਗੱਲ ਤਾਂ ਕਰ ਲਿਆ ਕਰੂੰ ਤੇਰੇ ਨਾਲ।
ਸਰਦਾਰਾ, ਸਾਡੇ ਕਬੀਲੇ ਵਾਲੇ ਲੜ ਪੈਣਗੇ ਵੀ ਇਹ ਕਿੱਥੋਂ ਲੈ ਕੇ ਆਈ ਹੈ।
ਇਹ ਕਦੇ ਮੈਂ ਡਿੱਗਿਆ ਸੀ ਆ ਗਿਆ ਸੀ ਰਾਹ ਚੋਂ, ਤੂੰ ਦੱਸੀ ਨਾ ਕਿਸੇ ਨੂੰ, ਲੁਕੋ ਕੇ ਰੱਖੀਂ। ਇਹਦੀ ਕਿਹੜਾ ਬੈਲ, ਇਹਦੀ ਬੈਲ ਬੰਦ ਹੁੰਦੀ ਹੈ।
ਇਹ ਸਰਦਾਰਾ ਮੈਨੂੰ ਚਲਾਉਣਾ ਨਹੀਂ ਆਉਂਦਾ।
ਚਲਾਉਣਾ ਨਹੀਂ ਆਉਂਦਾ ਇਹਦੀ। ਆਹ ਆਵਾਜ਼ ਆ ਇਹਦੀ, ਇੱਥੋਂ ਬੈਲ ਬੰਦ ਹੋ ਜਾਂਦੀ ਹੈ ਇਹਦੀ, ਇੱਥੋਂ ਆ ਦੇ, ਇੱਥੋਂ ਨੈੱਟ ਚੱਲ ਪੈਂਦਾ।
ਹਾਂ ਸਰਦਾਰਾ।
ਇੱਥੋਂ ਜੇ ਦੇਖਣਾ ਹੋਵੇ, ਚਲਾਉਣਾ ਹੋਵੇ, ਵੀਡੀਓ ਦੇਖਣੀ ਹੁਣ ਤਾਂ ਇਹਨੂੰ ਚਲਾ ਲੈ।
ਠੀਕ ਆ ਸਰਦਾਰਾ।
ਜੇ ਬੈਲ ਬੰਦ ਕਰਨੀ ਹੋਵੇ ਤਾਂ ਇਹਨੂੰ ਐਂ ਕਰ ਦੇ।
ਠੀਕ ਆ ਸਰਦਾਰਾ।
ਕਿਸੇ ਨੂੰ ਪਤਾ ਨਹੀਂ ਲੱਗੂਗਾ ਵੀ ਬੈਲ, ਊਂ ਤੈਨੂੰ ਇੱਥੇ ਕੰਮ ਦਾ ਪਤਾ ਲੱਗੂਗਾ ਇਹਦਾ।
ਠੀਕ ਆ ਸਰਦਾਰਾ, ਆਹ ਕੀ ਆ?
ਇਹ ਨੈੱਟ ਆ।
ਠੀਕ ਆ ਸਰਦਾਰਾ।
ਜੇ ਫਿਲਮਾਂ ਦੇਖਣੀਆਂ ਨਾ ਤਾਂ ਇਹਨੂੰ ਐਂ ਕਰ ਦੇ।
ਠੀਕ ਆ। ਨਹੀਂ ਸਰਦਾਰਾ, ਉਹ ਚੀਜ਼ਾਂ ਨਹੀਂ ਮੈਂ ਦੇਖਦੀ, ਫਿਲਮਾਂ ਫੁਲਮਾਂ।
ਉਹ ਨਾ ਨਾ, ਆਹੀ ਆਪਣੇ।
ਠੀਕ ਆ ਸਰਦਾਰਾ।
ਆਹ ਖਬਰਾਂ ਖਬਰਾਂ।
ਠੀਕ ਆ ਸਰਦਾਰਾ।
ਤੇ ਜੇ ਬੈਲ ਬੰਦ ਕਰਨੀ ਆ ਤਾਂ ਇਹਨੂੰ ਐਂ ਕਰ ਦੇ।
ਠੀਕ ਆ ਸਰਦਾਰਾ।
ਜਦੋਂ ਆਹ ਕਾਟੀ ਜੀ ਆ ਜੇ, ਉਦੋਂ ਬੈਲ ਬੰਦ ਹੋ ਗਈ ਜੀ।
ਠੀਕ ਆ, ਠੀਕ ਆ ਸਰਦਾਰਾ।
ਇਹ ਤੈਨੂੰ ਫਿਰ ਕੰਮ ਆ ਜਾਇਆ ਕਰੂ ਕੱਲਾ।
ਠੀਕ ਆ ਸਰਦਾਰਾ।
ਉਹ ਕੰਮ ਤੈਨੂੰ ਪਤਾ ਲੱਗ ਜਾਇਆ ਕਰੂਗਾ।
ਠੀਕ ਆ ਸਰਦਾਰਾ, ਚੰਗਾ ਸਰਦਾਰਾ, ਮੈਂ ਜਾਨੀ ਹਾਂ ਹੁਣ।
ਜਾਨੀ ਆ?
ਹਾਂ ਸਰਦਾਰਾ।
ਤਾਂ ਫਿਰ ਆਹ ਤਾਂ ਫੜ।
ਸਰਦਾਰਾ, ਮੈਨੂੰ ਇਹ ਫੋਨ ਨਾ ਮੈਨੂੰ ਮਰਵਾ ਨਾ ਦੇਵੇ ਕਿਤੇ, ਘਰੋਂ ਨਾ ਕਢਵਾ ਦੇ ਮੈਨੂੰ ਕਬੀਲੇ ਵਾਲੇ।
ਘਰੋਂ ਕੱਢਤਾ, ਤੂੰ ਮੇਰੇ ਕੋਲੇ ਆ ਜੀਂ।
ਨਹੀਂ ਸਰਦਾਰਾ, ਤੂੰ ਤਾਂ ਪੱਕਾ ਹੀ ਪ੍ਰਬੰਧ ਕਰੀ ਜਾਂਦਾ ਵੀ ਇਹਨੂੰ ਕੱਢਣ ਘਰੋਂ।
ਕਿਵੇਂ ਕੱਢਣ? ਤੂੰ ਮੇਰੇ ਕੋਲੇ ਬਹਿ ਜੀਂ ਆ ਕੇ ਬਸ, ਸਿੱਧਾ ਮੈਨੂੰ ਫੋਨ ਮਾਰ ਦੀਂ, ਮੈਂ ਗੱਡੀ ਉਹਦੀ ਠੋਕੂੰ ਤੇਰੇ ਬਾਰ ਚ, ਝੂੰਬੀਆਂ ਚ ਗੱਡੀ ਉਹਦੀ ਠੋਕੂੰ।
ਚੱਲ ਠੀਕ ਆ ਸਰਦਾਰਾ, ਮੈਂ ਜਾਨੀ ਹਾਂ। ਸਰਦਾਰਾ, ਹੁਣ ਐਂ ਕਰ, ਮੀਂਹ ਪਈ ਜਾਂਦਾ ਆ, ਆਟਾ ਤੂੰ ਰੱਖ ਲੈ, ਇਹ ਮੈਂ ਸ਼ਾਮ ਨੂੰ ਲੈ ਜਾਊਂਗੀ।
ਉਹ ਲੈ ਜਾ ਹੁਣ ਤੂੰ।
ਨਹੀਂ ਸਰਦਾਰਾ।
ਸ਼ਾਮ ਨੂੰ ਹੋਰ ਲੈ ਜੀਂ।
ਮੇਰੇ ਕੋਲ ਹੋਰ ਲਿਫਾਫਾ ਵੀ ਹੈ ਨਹੀਂ, ਇਹਦੇ ਵਿੱਚ ਕੱਪੜੇ ਪਾਏ ਹੋਏ ਨੇ, ਜਾਂ ਤਾਂ ਕਿਸੇ ਲਿਫਾਫੇ 'ਚ ਪਾ ਦੇ।
ਫਿਰ ਜੇ ਸ਼ਾਮ ਨੂੰ ਆਵੇਂਗੀ ਤਾਂ ਸ਼ਾਮ
ਸ਼ਾਮ ਨੂੰ ਲੈ ਜਾਊਂ ਸਰਦਾਰਾ, ਮੈਂ ਖੰਡ ਲੈ ਜਾਂਦੀ ਹਾਂ।
ਖੰਡ ਲੈ ਜਾ ਫਿਰ।
ਹਾਂ ਸਰਦਾਰਾ।
ਜਾਨੀ ਆ ਫਿਰ ਹੁਣ?
ਹਾਂ ਸਰਦਾਰਾ, ਜਾਣਾ ਤਾਂ ਪਊਗਾ ਹੀ ਸਰਦਾਰਾ।
ਐਂ ਕਰੇਂਗੀ?
ਲੈ, ਐਂ ਕਿਵੇਂ ਕਰਦੀ ਆਂ ਸਰਦਾਰਾ? ਉਹੀ ਤਾਂ ਗੱਲ, ਫਿਰ ਤੂੰ ਮੈਨੂੰ ਨਾ ਸਾਈਡ ਜਿਹਾ ਹੋ ਕੇ ਨਾ ਮੈਨੂੰ ਬਿਠਾ ਨਾ ਲਿਆ ਕਰ, ਮੈਨੂੰ ਫਿਰ ਤੇਰੇ ਤੇ ਤਰਸ ਆ ਜਾਂਦਾ।
ਮੈਨੂੰ ਤੇਰੀ ਅੱਖਾਂ ਤੋਂ ਪਤਾ ਲੱਗਦਾ, ਤੂੰ ਵੀ ਸਾਈਡ ਹੋ ਜਾਨੀ ਆ, ਅੱਖਾਂ ਦੇਖ ਤੇਰੀਆਂ ਕਿਵੇਂ ਹੋ ਰਹੀਆਂ ਨੇ।
ਸਰਦਾਰਾ, ਫਿਰ ਤੈਨੂੰ ਪਤਾ ਜਦੋਂ ਇੱਕ ਬੰਦਾ ਮੋਹ ਕਰਦਾ ਹੋਵੇ ਤੇ ਦੂਜਾ ਬੰਦਾ ਇਹ ਆਪਣੇ ਆਪ ਹੀ ਸਾਈਡ ਹੋ ਜਾਂਦਾ ਹੈ, ਉਦਾਸ ਹੋ ਜਾਂਦਾ ਹੈ। ਦਿਲ ਆਪਾਂ ਕਿਸੇ ਦਾ ਸਮਝ, ਜਦੋਂ ਤੂੰ ਮੇਰੇ ਮਜਬੂਰੀ ਸਮਝਦਾ ਹੈ, ਤਾਂ ਮੈਨੂੰ ਵੀ ਸਮਝਣੀ ਪੈਂਦੀ ਹੈ ਤੇਰੀ ਮਜਬੂਰੀ। ਠੀਕ ਆ ਸਰਦਾਰਾ, ਜਾਨੀ ਆ।
ਗੱਲ ਸੁਣ, ਸੁਣ, ਮੈਂ ਤਾਂ ਭੁੱਲ ਗਿਆ ਸੱਚ ਗੱਲਾਂ ਗੱਲਾਂ 'ਚ। ਆਹ ਤਾਂ ਫੜਾ ਮੈਨੂੰ ਤੂੰ, ਮੈਂ ਉੱਧਰ ਧਰ ਕੇ ਆਉਣਾ, ਜਾਂਦੀ ਹੋਈ ਲੈ ਲਈ, ਚੱਕ ਲੈ ਲਈ ਚੱਕ ਕੇ। ਤੇ ਮੈਂ ਤੈਨੂੰ ਇੱਕ ਚੀਜ਼ ਦਿਖਾਉਣਾ ਗਾ ਅੱਜ।
ਕੀ ਦਿਖਾਉਣਾ ਸਰਦਾਰਾ?
ਜਿਹੜੀ ਮੈਂ ਕਰੀ ਆ ਤੇਰੇ ਮਗਰੋਂ, ਤੇਰੇ ਆਉਣ ਦੀ ਖੁਸ਼ੀ 'ਚ।
ਲੈ ਹੁਣ ਕੀ ਕਰ ਲਿਆ ਸਰਦਾਰ ਨੇ ਮੇਰੀ ਆਉਣ ਦੀ ਖੁਸ਼ੀ 'ਚ? ਇਹ ਸਰਦਾਰ ਦਾ ਭੇਤ ਨਹੀਂ ਆਉਂਦਾ ਮੈਨੂੰ। ਆਏ। ਲੈ ਮਾੜੀ ਜਿਹੀ ਧੁੱਪ ਲਾਤੀ ਸਰਦਾਰਾ, ਮੈਂ ਹੁਣ ਵਗ ਜਾਂਦੀ ਆ ਘਰੇ। ਕੀ ਕਰਿਆ ਸਰਦਾਰਾ?
ਆ ਜਾ, ਤੈਨੂੰ ਦਿਖਾਵਾਂ।
ਇੱਧਰ ਕੀ ਹੈ ਸਰਦਾਰਾ?
ਦੇਖ ਇੱਧਰ ਸਫਾਈ ਕਰੀ।
ਹਾਂ।
ਆ ਦੇਖ ਕੰਮੋਂ, ਪੰਜ ਬੋਰੀਆਂ ਸੀ, ਬੋਰੀਆਂ ਤਾਂ ਮੈਂ ਪਾਥੀਆਂ ਦੀਆਂ ਭਰ ਕੇ ਰੱਖਤੀਆਂ ਅੱਜ।
ਅੱਛਾ ਸਰਦਾਰਾ।
ਸਾਫ ਸਫਾਈਆ ਕਰਤਾ ਸਾਰੇ।
ਕੋਈ ਨਾ ਸਰਦਾਰਾ, ਫਿਰ ਤੇਰੇ ਸਿਆਲ ਚ ਕੰਮ ਆ ਜਾਣਗੀਆਂ ਪਾਥੀਆਂ।
ਜੇ ਤੈਨੂੰ ਪਾਥੀਆਂ ਪੁੱਥੀਆਂ ਦੀ ਲੋੜ ਹੋਈ ਲੈ ਜੀਂ।
ਅੱਛਾ ਸਰਦਾਰਾ, ਪਹਿਲੀ ਬੋਰੀਆਂ ਚ ਪਾ ਕੇ ਰੱਖਤੀਆਂ।
ਹੋਰ ਲਿਆਣੀ ਸੌਖੀ ਆ ਤੈਨੂੰ ਚੱਕ ਕੇ ਬੋਰੀ।
ਚੱਲ ਕੋਈ ਨਾ ਸਰਦਾਰਾ।
ਆ ਜਾ ਇੱਧਰ, ਦਿਖਾਵਾਂ ਤੈਨੂੰ। ਆ ਦੇਖ ਭਰਜਾਈ, ਕੱਪੜੇ ਦੇਖ ਕਿੰਨੇ ਲਿਆ ਤੇਰੇ ਵਾਸਤੇ।
ਕਿਹਦੇ ਨੇ ਕੱਪੜੇ ਸਰਦਾਰਾ?
ਇਹ ਤਾਂ ਮੇਰੀ ਭਰਜਾਈ ਭਰਜੂਈ ਵਰਗੀਆਂ ਦੇ ਲਿਆਇਆਗਾ ਇਕੱਠੇ ਕਰਕੇ, ਮੈਂ ਕੰਮੋਂ ਨੂੰ ਹੋਰਾਂ ਨੂੰ ਦੇ ਦਿਆਂਗੇ ਵੀ ਆਉਂਦੀਆਂ ਭੈਣਾਂ ਭੂਣਾਂ ਪਾ ਲਿਆ ਕਰਨਗੀਆਂ ਤੇਰੀਆਂ।
ਅੱਛਾ ਸਰਦਾਰਾ।
ਤੈਨੂੰ ਤਾਂ ਨਵੇਂ ਲੈ ਕੇ ਦੇਊਂਗਾ, ਤੈਨੂੰ ਨਹੀਂ, ਇਹ ਪੁਰਾਣੇ ਥੋੜੀ ਪਵਾਊਂਗਾ ਤੇਰੇ।
ਕੋਈ ਨਾ ਸਰਦਾਰਾ, ਇਹ ਨਾ ਤੂੰ ਗੱਟੇ 'ਚ ਪਾ ਕੇ ਰੱਖ ਦੀਂ, ਮੈਂ ਲੈ ਜਾਊਂਗੀ।
ਗੱਟੇ 'ਚ ਨਹੀਂ।
ਹਾਂ ਸਰਦਾਰਾ।
ਤੂੰ ਆ ਜਾਈਂ, ਇਹਦੇ ਵਿੱਚੋਂ ਵਧੀਆ ਵਧੀਆ ਨਾ ਜਿਹੜੇ ਉਹ ਛਾਂਟ ਲਈਂ ਤੂੰ।
ਕੋਈ ਨਾ ਸਰਦਾਰਾ।
ਤੇ ਉਹ ਇੱਕ ਆਹ ਦੇਖ ਫੁਲਕਾਰੀ।
ਇਹ ਕਿਹਦੀ ਹੈ ਫੁਲਕਾਰੀ ਸਰਦਾਰਾ?
ਇਹ ਤੇਰੇ ਵਾਸਤੇ ਲਿਆਤੀ ਆ, ਅੱਜ ਹੀ ਲੈ ਆਇਆਗਾ ਮੈਂ, ਦੇਖ, ਦੇਖ।
ਸਰਦਾਰ।
ਦੇਖ ਕਿੰਨੀ ਘੈਂਟ ਲੱਗਦੀ ਆ।
ਕੋਈ ਨਾ ਸਰਦਾਰਾ, ਇਹ ਮੈਂ ਲੈ ਜਾਊਂਗੀ।
ਲੈ ਜੀਂ ਫਿਰ ਇਹ ਤੂੰ।
ਕੋਈ ਨਾ ਸਰਦਾਰਾ।
ਘੈਂਟ ਲੱਗਦੀ ਆ ਨਾ ਪੂਰੀ?
ਮੈਨੂੰ ਤਾਂ ਕੀ ਪਤਾ ਸਰਦਾਰਾ, ਤੂੰ ਦੇਖੀ ਜਾਂਦਾ ਮੈਨੂੰ, ਤੂੰ ਦੱਸ।
ਬਾਹਲੀ ਘੈਂਟ ਲੱਗਦੀ ਆ।
ਕੋਈ ਨਾ ਸਰਦਾਰਾ, ਤੂੰ ਸਾਂਭ ਕੇ ਰੱਖ ਦੇ, ਕੋਈ ਨਾ ਮੈਂ ਲੈ ਲੂੰਗੀ।
ਤੂੰ ਲਈ ਜਾ ਅੱਜ।
ਤੂੰ ਇਹਨੂੰ ਤਹਿ ਮਾਰ ਕੇ ਰੱਖ ਦੇ ਸਰਦਾਰਾ, ਐਂ ਹੁਣ ਮੈਂ ਲੈ ਕੇ ਜਾਂਦੀ ਸੋਹਣੀ ਲੱਗਦੀ?
ਇਹੀ ਦੇ ਕੇ ਲਿਆਉਣੀ ਆ ਤੇਰੇ ਉੱਤੇ।
ਕੋਈ ਨਾ ਸਰਦਾਰਾ। ਚੱਲ ਠੀਕ ਆ ਸਰਦਾਰਾ, ਹੁਣ ਮੈਂ ਜਾਨੀ ਆ।
ਜਾਨੀ ਆ? ਬਹੂ ਬਣ ਗਈ ਹੁਣ ਤਾਂ ਤੂੰ।
ਸਰਦਾਰਾ, ਐਡੀਆਂ ਨੇ ਗੱਲਾਂ ਨਾ ਕਹਿ ਤੂੰ ਹਜੇ, ਹਜੇ ਕਿੱਥੇ ਬਹੂ ਬਣ ਗਈ ਮੈਂ?
ਬਣ ਗਈ।
ਜਿੱਦੇ ਬਣ ਗਈ ਤੈਨੂੰ ਮੈਂ ਉਹਦੇ ਆਪ ਹੀ ਕਹਿ ਦੇਣਾ।
ਆ ਦੇਖ, ਬੈੱਡ ਦੇਖ, ਤੇਰੇ ਵਾਸਤੇ ਸਵਾਰ ਕੇ ਰੱਖੇ।
ਹਾਂ ਸਰਦਾਰਾ।
LCD ਲਵਾ ਤੀ ਦੇਖ।
ਹਾਂ ਸਰਦਾਰਾ, ਅੱਜ ਤੱਕ ਕੀਹਤੋਂ ਸਫਾਈ ਕਰਾਈ ਹੈ ਘਰ ਦੀ, ਐਂ ਦੱਸ ਪਹਿਲਾਂ ਮੈਨੂੰ।
ਆਪ ਹੀ ਕਰੀ ਆ, ਔਖੇ ਨੇ ਸੌਖੇ ਨੇ, ਹੋਰ ਕਿਹਦੇ ਕਰਨੀ ਆ?
ਆਪ ਹੀ ਕਰਤੀ ਸਰਦਾਰਾ?
ਹੋਰ।
ਚੌਣ ਚੂਣ ਤਾਂ ਨੀ ਲੱਗਾ ਸਰਦਾਰਾ, ਇੰਨੇ ਦਿਨ ਹੋ ਗਏ ਮੀਂਹ ਪੈਂਦੇ ਨੂੰ।
ਕਿਉਂ ਆ ਕਿਵੇਂ? ਐਂ ਕਿਵੇਂ ਜਿਉਂ ਜੂ? ਕੰਮ ਪੂਰਾ ਕਰਿਆ ਹੋਇਆ ਜੱਚ ਕੇ।
ਸਰਦਾਰਾ।
ਹਾਂ।
ਆ ਮੇਰੀਆਂ ਫੋਟੋ ਤੂੰ ਕਿਵੇਂ ਲਾ ਰੱਖੀ ਨੇ ਇੱਥੇ?
ਇਹ ਕੱਲ੍ਹ ਬਣਵਾਈਆਂ ਸੀ ਮੈਂ।
ਹੈਂ?
ਕੱਲ੍ਹ ਬਣਵਾਈਆਂ ਸੀ।
ਇਹ ਕੱਲ੍ਹ ਵਾਲੀਆਂ ਤਾਂ ਨਹੀਂ ਲੱਗਦੀਆਂ ਤਸਵੀਰਾਂ, ਇਹ ਮੇਰੀਆਂ ਪੁਰਾਣੀਆਂ ਤਸਵੀਰਾਂ ਲੱਗਦੀਆਂ ਨੇ। ਇਹ ਮੇਰੀਆਂ ਪੁਰਾਣੀਆਂ ਨੇ ਤਸਵੀਰਾਂ ਇਹ ਸਰਦਾਰਾ।
ਫਿਰ ਯਾਦ ਕਰ ਲਾ ਤੂੰ ਕਿੱਥੇ ਲਾਈਆਂ ਸੀਗੀਆਂ।
ਇਹ ਸਰਦਾਰਾ, ਮੇਰੀ ਕੱਲੀ ਦੀ ਫੋਟੋ ਤੇ ਉਹ ਮਗਰ ਕਿਵੇਂ ਲਾ ਲਈ ਸਰਦਾਰਾ ਤੂੰ? ਕਿਹਦੇ ਨਾਲ ਲਾ ਲਈ? ਕੀ ਇਹ? ਇਹ ਸਰਦਾਰਾ, ਮੈਨੂੰ ਭੇਤ ਨਹੀਂ ਆਉਂਦਾ ਵੀ ਤੂੰ ਮੇਰੀ ਫੋਟੋ ਨਾਲ ਫੋਟੋ ਕਿਵੇਂ ਜੋੜ ਲਈ।
ਇਹ ਤਾਂ AI ਦਾ ਕਮਾਲ ਆ।
ਉਹ ਕੀ ਹੁੰਦੀ ਹੈ ਸਰਦਾਰਾ?
ਉਹ AI ਨਾਲ ਸਾਰਾ ਕੁਝ ਕਰ ਦੇਣਗੇ।
ਸਰਦਾਰਾ, ਆਹ ਫੋਟੋ ਤਾਂ ਜੇ ਮੇਰੇ ਕਬੀਲੇ ਵਾਲਿਆਂ ਨੇ ਦੇਖ ਲਿਆ ਤਾਂ ਮੈਨੂੰ ਮਾਰ ਦੇਣਗੇ ਜਮੀ।
ਕਿਵੇਂ ਮਾਰੂਗਾ? ਮੈਂ ਤਾਂ ਇਹ ਬਣਾ ਕੇ ਬਸ ਰੱਖਤੀ ਤੇਰੀ ਬੈੱਡ ਤੇ, ਜੜਾ ਤੀ, ਇਸੇ ਨੂੰ ਦੇਖੀ ਜਾਂਦਾ ਨਾ ਰਾਤ ਨੂੰ।
ਚੱਲ ਚੰਗਾ ਸਰਦਾਰਾ, ਮੈਂ ਜਾਨੀ ਆ।
ਕੱਲ੍ਹ ਨੂੰ ਇਹਦੇ ਉਹ ਲਾਉਣੀ ਆ ਲਿਆ ਕੇ ਆਲੇ ਆਲੇ ਦੁਆਲੇ ਦੀਪਮਾਲਾ।
ਮੈਨੂੰ ਤਾਂ ਸਰਦਾਰਾ ਡਰ ਲੱਗਣ ਲੱਗ ਗਿਆ, ਤੂੰ ਮੇਰੀ ਏਡੀ ਵੱਡੀ ਫੋਟੋ ਚੜਾ ਕੇ ਰੱਖੀ ਬੈਠਾ। ਜੇ ਬਾਈ ਚਾਂਸ ਮੇਰੇ ਨਾਲ ਮੇਰੀ ਮਾਂ ਵਰਗੀ ਆ ਜੇ, ਮੇਰੀ ਭੈਣ ਵਰਗੀ ਆ ਜੇ ਕੋਈ, ਕੀ ਸੋਚਣਗੇ ਉਹ?
ਕਹਿ ਦੀਂ ਬਸ, ਕਹਦੇ ਫਿਰ ਮੈਂ ਤਾਂ ਕਰੇਵਾ ਭਰਾ ਨੂੰ ਕਹਿ ਦੇਣਾ।
ਚੰਗਾ ਸਰਦਾਰਾ, ਹੁਣ ਮੈਂ ਜਾਨੀ ਆਂ, ਧੁੱਪ ਚੜ੍ਹ ਗਈ ਤੇ ਉਹ ਸਰਦਾਰ ਦੇ ਮੈਂ ਕੱਖ ਵੱਢ ਕੇ ਲੈ ਜਾਊਂਗੀ ਥੱਬੀ।
ਫੋਟੋ ਤਾਂ ਵਧੀਆ।
ਹਾਂ, ਵਧੀਆ ਸਰਦਾਰਾ, ਵਧੀਆ।
ਓਏ, ਫੋਟੋ ਨਾਲ ਹੀ ਟਾਈਮ ਪਾਸ ਕਰਦਾ ਮੈਂ।
ਕੋਈ ਨਾ ਸਰਦਾਰਾ।
ਤੂੰ ਐਂ ਕਰੀਂ ਕੰਮੋ।
ਹਾਂ ਸਰਦਾਰਾ।
ਆਥਣੇ ਨਾਲੇ ਤਾਂ ਆਟਾ ਲੈ ਜੀਂ।
ਹਾਂ ਸਰਦਾਰਾ।
ਨਾਲੇ ਲੈ ਜੀਂ ਦੁੱਧ।
ਚੱਲ ਠੀਕ ਹੈ ਸਰਦਾਰਾ, ਮੈਨੂੰ ਖੰਡ ਫੜਾ ਦੇ।
ਖੰਡ ਫੜਾ ਦੇਣਾ ਤੈਨੂੰ। ਕੰਮੋ, ਜੀ ਨੀ ਲੱਗਦਾ ਤੇਰੇ ਬਿਨਾਂ ਹੁਣ ਤਾਂ, ਬਸ ਇੱਕ ਮਿੰਟ ਕੱਢਣਾ ਔਖਾ ਹੋ ਜਾਂਦਾ।
ਕੋਈ ਨਾ ਸਰਦਾਰਾ, ਆਥਣੇ ਮੈਂ ਫੇਰ ਆਊਂਗੀ।
ਆਥਣੇ ਰਹੀ ਜੀਂ ਫਿਰ ਤੂੰ।
ਹੁਣ ਤੂੰ ਮੈਨੂੰ ਸਰਦਾਰਾ ਫੋਨ ਦੇਤਾ, ਹੁਣ ਤੂੰ ਮੇਰਾ ਮੂੰਹ ਮਾਂ ਦੇਖ ਲਿਆ ਕਰੇਗਾ।
ਮੂੰਹ ਤਾਂ ਦੇਖ ਲਿਆ ਕਰੂੰਗਾ, ਇੱਥੇ ਫਿਰ ਰਹੀ ਜਾਈਂ ਤੂੰ। ਅੱਜ ਮੀਂਹ ਜਿਹਾ ਵਾਹਵਾ ਪੈਣ ਲੱਗ ਗਿਆ।
ਕੋਈ ਨਾ ਸਰਦਾਰਾ, ਉਹ ਲਿਆ ਦੇ ਮੈਨੂੰ।
ਅੱਜ ਫਿਰ ਪਕੌੜੇ ਪਕਾੜੇ ਬਣਾ ਲਾਂਗੇ।
ਕੋਈ ਨਾ ਸਰਦਾਰਾ, ਬਣਾ ਲਈਂ ਤੂੰ। ਵਿਹਲਾ ਤਾਂ ਹੈਗਾ ਸਰਦਾਰਾ, ਇਹੀ ਕੰਮ ਕਰਿਆ ਕਰ। ਬਣਾ ਕੇ ਰੱਖ ਲਿਆ ਕਰ, ਸਮਾਂ ਮੈਨੂੰ ਦੇ ਦਿਆ ਕਰ ਪਾ ਕੇ ਨਾਲੇ।
ਖਾਣੇ ਤਾਂ ਤੇਰੇ ਹੱਥ ਦੇ ਆ ਕੰਮੋ।
ਮੈਂ ਤਾਂ ਕਦੇ ਸਰਦਾਰਾ ਬਣਾਏ ਨਹੀਂ ਪਕੌੜੇ।
ਸਿਖਾ ਤਾਂ ਮੈਂ ਦੂੰ ਤੈਨੂੰ।
ਕੋਈ ਨਾ ਸਰਦਾਰਾ, ਚੰਗਾ ਸਰਦਾਰਾ, ਹੁਣ ਮੈਂ ਚੱਲੀ ਆਂ।
ਪਕੌੜੇ ਤਾਂ ਤੈਨੂੰ ਇਹੋ ਜਿਹੇ ਬਣਾਉਣੇ ਸਿਖਾਊਂਗਾ ਮੈਂ, ਯਾਦ ਰੱਖੇਂਗੀ ਤੂੰ ਵੀ ਹਾਂ ਕਿਤੇ ਖਾਧੇ ਸੀ।
ਕੋਈ ਨਾ, ਕੋਈ ਨਾ ਸਰਦਾਰਾ, ਸਿੱਖ ਲੂੰਗੀ।
ਆਲੂ ਚੀਰਦੇ ਤਾਂ ਉਹ ਵੀ ਹੋਣਗੇ।
ਹਾਂ ਹਾਂ ਸਰਦਾਰਾ, ਕੋਈ ਗੱਲ ਨਹੀਂ, ਆਲੂ ਊਲੂ ਤਾਂ ਮੈਂ ਚੀਰ ਦੂੰਗੀ, ਬਣਾ ਤੂੰ ਲਈਂ।
ਬੇਸਣ ਮੈਂ ਲਾ ਦੂੰਗਾ।
ਕੋਈ ਨਾ ਸਰਦਾਰਾ, ਚੰਗਾ ਸਰਦਾਰਾ, ਹੁਣ ਮੈਂ ਚੱਲੀ ਆਂ।
ਜਾਨੀ ਆ?
ਹਾਂ ਸਰਦਾਰਾ।
ਆ ਮਾੜਾ ਜਿਹਾ ਕੁੱਤਾ ਚੱਕ ਲੈ, ਇਹ ਲਿਬੜੀ ਜਾਂਦਾ।
ਇਹ ਤਾਂ ਸਰਦਾਰਾ ਹੁਣ ਲਿਬੜੀ ਜਾਊਗਾ, ਕੀ ਕਰੀਏ?
ਫੇਰ ਤਾਂ ਤੇਰੇ ਦੂਜੀ ਪਾਉਣ ਲਾ ਦੂੰਗਾ ਮੈਂ, ਇਹ ਸਾਰੇ ਕਢਾ ਦੂੰਗਾ।
ਨਾ ਸਰਦਾਰਾ, ਮੈਂ ਇਹੀ ਆਪਦਾ ਬਾਣਾ ਰੱਖਣਾ, ਇਹ ਹੋਰ ਨਹੀਂ ਮੈਂ ਪਾ ਸਕਦੀ।
ਚੰਗਾ, ਬਾਏ।
ਬਾਏ ਸਰਦਾਰਾ।
ਫੋਨ ਕਰ ਲਈਂ।
ਚੰਗਾ ਸਰਦਾਰਾ।